ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੈਂ ਭੱਜ ਕੇ ਗਈ, ਮੈਂ ਕਿਹਾ, ਸਰਦਾਰ ਜੀ। ਹਾਂ ਪੁੱਤਰ, ਕੀ ਗੱਲ ਹੈ? ਮੈਂ ਕਿਹਾ, ਜੀ ਅਸੀਂ ਪਾਕਿਸਤਾਨੋਂ ਆਏ ਹਾਂ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਅਵਲ ਅੱਲਾ ਨੂਰ ਉਪਾਈਓ ਕੁਦਰਤ ਕੇ ਸਭ ਬੰਦੇ।
ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਪਾਕਿਸਤਾਨ ਦੀ ਮਸ਼ਹੂਰ ਪੰਜਾਬੀ ਗੁਲੂਕਾਰਾ ਰੇਸ਼ਮਾ ਸਿੱਖਾਂ ਦੇ ਬਾਰੇ ਕਹਿ ਰਹੀ ਹੈ ਕਿ ਉਹ ਮੇਰੇ ਭਰਾ ਤੇ ਮੇਰੇ ਪਿਓ ਹੈ। ਉਹ ਸਿੱਖਾਂ ਨਾਲ ਇੰਨੀ ਮੁਹੱਬਤ ਕਰਦੀ ਹੈ ਤੇ ਆਪਣੇ ਉਹ ਕੁਝ ਵਾਕਿਆਤ ਸ਼ੇਅਰ ਕਰ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗਵਰਨਮੈਂਟ ਵੱਲੋਂ ਕਿ ਰੇਸ਼ਮਾ ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ 150 ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ। ਹੁਣ ਮੈਂ ਸਵੇਰੇ ਸਵੇਰੇ ਉਹ ਬਾਹਰ ਫਿਰਨ ਉਹਨਾਂ ਦੇ ਮੁਲਕ ਦੇਖੂੰ, ਸੀਂਦੀਆਂ ਸੜਕ ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ। ਹੁਣ ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੀਆਂ ਹੀ ਅੰਗਰੇਜ਼ੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰਾ ਵੀ ਪਿਓ ਪੱਗ ਬੰਨ੍ਹਦੇ ਸੀ। ਮੈਂ ਕਿਹਾ, ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ, ਮੈਂ ਕਿਹਾ, ਸਰਦਾਰ ਜੀ। ਹਾਂ ਪੁੱਤਰ, ਕੀ ਗੱਲ ਹੈ? ਮੈਂ ਕਿਹਾ, ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ, ਫੇਰ? ਮੈਂ ਕਿਹਾ, ਰਸਤਾ ਭੁੱਲ ਗਏ। ਤੇ ਕਿਹਾ, ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ, ਇਹ ਮੈਨੂੰ ਪਤਾ ਨਹੀਂ, ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ। ਉਹਨਾਂ ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ, ਜੀ ਮੇਰਾ ਨਾਂ ਰੇਸ਼ਮਾ ਹੈ। ਕਹਿਣਗੇ, ਅੱਛਾ ਰੇਸ਼ਮਾ ਜਿਹੜੀ ਪੰਜਾਬੀ ਗਾਣੇ ਗਾਉਂਦੀ?
ਸਲੂਟ ਹੈ ਯਾਰ।
ਹਾਏ ਰੱਬਾ, ਨਹੀਂ ਲੱਗਦਾ ਦਿਲ ਮੇਰਾ। ਹਾਂ, ਮੈਂ ਕਿਹਾ, ਸਰਦਾਰ ਜੀ ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ। ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਤੇ ਉਂਝੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ। ਖੁਦਾ ਗਵਾਹ, ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ, ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ।
ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਓ ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ। ਉਂਝੇ ਮੈਂ ਅਲਿਫ ਬੇ ਪੜ੍ਹੀ ਹੋਈ ਹਾਂ ਸਰਦਾਰ ਜੀ।
ਦੋਸਤੋ, ਇਹ ਸੀ ਪਾਕਿਸਤਾਨ ਦੀ ਮਸ਼ਹੂਰ ਸਿੰਗਰ ਰੇਸ਼ਮਾ, ਜਿਹੜੀ ਕਿ ਬਹੁਤ ਮਸ਼ਹੂਰ ਹੈ ਤੇ ਜਿਹੜੇ ਸਾਡੇ ਪੁਰਾਣੇ, ਤੁਸੀਂ ਕਹਿ ਲਓ ਨਾ, ਸਿੱਖ ਸਾਡੇ ਵੀਰ ਹੈਗੇ ਆ, ਉਹ ਜ਼ਰੂਰ ਉਹਨਾਂ ਨੇ ਇਹਨਾਂ ਨੂੰ ਸੁਣਿਆ ਹੋਏਗਾ, ਕਿਉਂਕਿ ਜਿਹੜੀ ਨਵੀਂ ਯੂਥ ਹੈਗੀ ਹੈ, ਉਹ ਤੁਹਾਨੂੰ ਪਤਾ ਸਿੱਧੂ ਮੂਸੇਵਾਲਾ, ਕੋਈ ਲੜਾਈ ਝਗੜਿਆਂ ਵਾਲੇ ਗੈਂਗਸਟਰ, ਇਸ ਤਰ੍ਹਾਂ ਦੇ ਗਾਣੇ ਸੁਣਦੇ ਆ। ਲੇਕਿਨ ਜਿਹੜੇ ਪੁਰਾਣੇ ਬਾਬੇ, ਇਹਨਾਂ ਦੇ ਗਾਣੇ ਬੜੇ ਮਸ਼ਹੂਰ ਹੈ ਪੰਜਾਬੀ, ਤੇ ਇਹ ਜ਼ਰੂਰ ਉਹਨਾਂ ਨੇ ਸੁਣੇ ਹੋਣਗੇ। ਤੇ ਤੁਸੀਂ ਦੇਖਿਆ ਉਹ ਕਿੱਡੀਆਂ ਭੋਲੀਆਂ ਗੱਲਾਂ ਕਰ ਰਹੇ ਸੀ। ਕਈ ਦੋਸਤ ਗੱਲ ਕਰ ਦਿੰਦੇ ਹੁੰਦੇ ਆ ਕਮੈਂਟ ਕਰਕੇ ਕਿ ਜਨਾਬ ਇਹ ਬਨਾਵਟੀ ਗੱਲਾਂ ਕਰਦੇ ਆ, ਮੁਸਲਮਾਨਾਂ ਨੂੰ ਸਿੱਖਾਂ ਦੇ ਨਾਲ ਕੋਈ ਲਗਾਅ ਨਹੀਂ ਹੈ, ਬਨਾਵਟੀ ਸਾਰਾ ਦਿਖਾਵੇ ਦੀਆਂ ਗੱਲਾਂ ਵਾ। ਲੇਕਿਨ ਤੁਸੀਂ ਦੇਖਿਆ ਕਿ ਉਹ ਸਿੱਧੇ ਸਾਦੇ ਪੁਰਾਣੇ ਜ਼ਮਾਨੇ ਦੇ ਸਿੱਧੀ ਸਾਦੀ ਉਹ ਔਰਤ ਹੈਗੀ ਹੈ ਤੇ ਤੁਸੀਂ ਕਿਸ ਤਰ੍ਹਾਂ ਦੱਸ ਰਹੀ ਹੈ ਕਿ ਕਿੰਨਾ ਟਰਸਟ ਕਰ ਰਹੀ ਹੈ। ਦੇਖੋ, ਇਹਦੇ ਵਿੱਚ ਸਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲਣੀਆਂ ਵਾ, ਇੱਕ ਪਿਆਰ ਮੁਹੱਬਤ ਤੇ ਟਰਸਟ, ਕਿ ਜਦੋਂ ਹੀ ਉਹਨੇ ਸਰਦਾਰ ਨੂੰ ਦੇਖਿਆ ਤੇ ਉਹਦੇ ਇੱਕ ਚਿਹਰੇ ਤੇ ਕੌਨਫੀਡੈਂਸ ਆ ਗਿਆ, ਜਿਹੜੀ ਪਰੇਸ਼ਾਨੀ ਸੀ ਦੂਰ ਹੋ ਗਈ। ਉਹਨੂੰ ਪਤਾ ਲੱਗ ਗਿਆ, ਲਓ ਜੀ ਸਰਦਾਰ ਆ ਗਿਆ ਵੈ ਤੇ ਹੁਣ ਮੇਰੀ ਇੱਜ਼ਤ ਵੀ ਮਹਿਫੂਜ਼ ਹੈ ਤੇ ਹੁਣ ਮੇਰੀ ਮਦਦ ਕੀਤੀ ਜਾਏਗੀ, ਮੈਨੂੰ ਕੋਈ ਨਾ ਕੋਈ ਮੇਰੀ ਮੁਸੀਬਤ ਪਰੇਸ਼ਾਨੀ ਦਾ ਮੈਨੂੰ ਹੱਲ ਮਿਲ ਜਾਏਗਾ। ਹਾਲਾਂਕਿ ਉੱਥੇ ਕਿੰਨੇ ਲੋਕ ਤੁਰੇ ਫਿਰਦੇ ਸੀ, ਲੇਕਿਨ ਉਹ ਪਰੇਸ਼ਾਨ ਸੀ। ਤੇ ਫਿਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਉਹਨਾਂ ਨੇ ਮਦਦ ਕੀਤੀ। ਫਿਰ ਗੁਰਦੁਆਰੇ ਦੇ ਵਿੱਚ ਜਾ ਕੇ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀਆਂ ਸੀ ਉਹ ਵੀ ਉਹਨਾਂ ਨੂੰ ਯਾਦ ਹੈ। ਵੀਰੋ, ਇਹ ਪਿਆਰ ਮੁਹੱਬਤ ਹੈ। ਕੋਈ ਲੱਖ ਕਹਿ ਦੇਵੇ ਕਿ ਜਨਾਬ ਮੁਸਲਮਾਨ ਇੰਜ ਕਰਦੇ, ਅਗਰ ਕੋਈ ਦੇਖਣਾ ਚਾਹੁੰਦਾ ਵੈ ਕਿ ਮੁਸਲਮਾਨ ਤੇ ਸਿੱਖ ਕਿੰਨਾ ਕੁ ਪਿਆਰ ਮੁਹੱਬਤ ਹੈਗਾ ਵੈ, ਉਹ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੂੰ ਕਵੇ, ਤੁਸੀਂ ਆਪ ਇੱਕ ਦਫਾ ਪਾਕਿਸਤਾਨ ਆ ਕੇ ਵੇਖੋ ਵੀਰੋ, ਹਰ ਜਗ੍ਹਾ ਤੇ ਮਾੜੇ ਤੇ ਚੰਗੇ ਲੋਕ ਮੌਜੂਦ ਹੁੰਦੇ ਆ। ਇਸ ਕਰਕੇ ਕੁਛ ਅਗਰ ਲੋਕ ਬੁਰਾ ਕਰਦੇ ਆ ਤੇ ਲੋਕ ਉਹ ਸਾਰੀ ਕੌਮ ਨਹੀਂ ਉਹਦੇ ਨਾਲ ਬੁਰੀ ਹੋ ਜਾਂਦੀ। ਕੁਛ ਵੀਰ ਮੈਨੂੰ ਕਮੈਂਟ ਕਰਕੇ ਕਹਿੰਦੇ ਜੀ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਨਾਲ ਇਸ ਤਰ੍ਹਾਂ ਹੋ ਰਿਹਾ। ਵੀਰੋ, ਇਹ ਵੀ ਇੱਕ ਸਮਝਣੇ ਵਾਲੀ ਗੱਲ ਹੈ। ਪਾਕਿਸਤਾਨ ਦੇ ਵਿੱਚ ਕੁਛ ਏਰੀਆ ਇਸ ਤਰ੍ਹਾਂ ਦੇ ਵੀ ਹੈ ਵਾ, ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਉੱਥੇ ਮੈਂ ਕਹਿੰਦਾ ਲਾ ਕਾਨੂੰਨੀਅਤ ਹੈਗੀ ਹੈ ਤੇ ਉੱਥੇ ਕੁਛ ਇਸ ਤਰ੍ਹਾਂ ਦੇ ਸ਼ਰ ਪਸੰਦ, ਸ਼ਿੱਦਤ ਪਸੰਦ ਲੋਕ ਹੈਗੇ ਆ, ਜਿਹੜੇ ਮੈਂ ਮੰਨਦਾ ਮੈਂ ਕਿ ਸਿੱਖੀ ਨਾਲ ਬੁਰਾ ਕਰਦੇ ਹੋਣਗੇ। ਲੇਕਿਨ ਵੀਰੋ, ਜਿਹੜਾ ਅਸਲ ਪੰਜਾਬ ਹੈ, ਮੈਂ ਲਾਹੌਰ ਦੇ ਵਿੱਚ ਰਹਿੰਦਾ, ਜਿਸ ਚੀਜ਼ ਦਾ ਮੈਂ ਦੇਖੀ ਹੈ ਉਹਦੀ ਮੈਂ ਤੁਹਾਨੂੰ ਗਰੰਟੀ ਦੇ ਸਕਦਾ। ਮੈਂ ਲਾਹੌਰ ਦੇ ਵਿੱਚ ਰਹਿੰਦਾ ਮੈਂ, ਤੁਸੀਂ ਉੱਥੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਪਾਕ ਧਰਤੀ ਹੈ, ਤੁਸੀਂ ਉੱਥੇ ਜਾ ਕੇ ਦੇਖ ਲਓ ਕਿ ਲਾਹੌਰ ਦੇ ਵਿੱਚ ਮੈਂ ਜਿਸ ਜਗ੍ਹਾ ਤੇ ਵੀ ਸਿੱਖ ਵੀਰ ਨੂੰ ਦੇਖਿਆ ਹੋਇਆ, ਲੋਕ ਉਹਨਾਂ ਨਾਲ ਖੜ੍ਹੇ ਹੋ ਕੇ ਸੈਲਫੀਆਂ ਲੈ ਰਹੇ, ਲੋਕ ਉਹਨਾਂ ਦੇ ਨਾਲ ਪਿਆਰ ਮੁਹੱਬਤ ਹਰ ਤਰ੍ਹਾਂ ਦੀ ਮਦਦ ਕਰਦੇ ਆ। ਅਗਰ ਕਿਸੇ ਨੂੰ ਇਹ ਡਾਊਟ ਹੈਗਾ ਵਾ ਤੇ ਲਾਹੌਰ ਦੇ ਵਿੱਚ ਆ ਕੇ ਵੇਖ ਲਵੇ, ਆਣ ਕੇ ਉਹ ਦੇਖੇ, ਆਪਣੇ ਪੂਰਾ ਸਿੱਖੀ ਸਰੂਪ ਦੇ ਵਿੱਚ ਆਵੇ, ਫਿਰ ਤੁਸੀਂ ਦੇਖੋ ਕਿ ਲੋਕ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰਦੇ ਆ। ਤੁਸੀਂ ਮੇਰੀ ਗੱਲ ਤੇ ਯਕੀਨ ਨਾ ਕਰੋ, ਕਿਸੇ ਦੇ ਵੀ ਕਹਿਣ ਤੇ ਕੋਈ ਵੀਡੀਓ ਦੇਖ ਕੇ ਨਾ ਆਓ, ਬਲਕਿ ਤੁਸੀਂ ਆਓ, ਆ ਕੇ ਅਸੀਂ ਤੁਹਾਨੂੰ welcome ਕਰਾਂਗੇ। ਅਸੀਂ ਉਸ ਤੋਂ ਇਲਾਵਾ ਤੁਹਾਡਾ ਪਾਕ ਧਰਤੀ ਹੈ, ਆਣ ਕੇ ਉਹਨਾਂ ਦਾ ਤੁਸੀਂ ਇੱਥੇ ਦਰਸ਼ਨ ਕਰੋ ਤੇ ਲਾਹੌਰ ਵੀ ਆਓ। ਲਾਹੌਰ ਆ ਕੇ ਵੇਖੋ ਕਿ ਲੋਕ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸਲੂਕ ਕਰਦੇ ਆ, ਤੁਹਾਨੂੰ ਪਿਆਰ ਮੁਹੱਬਤ ਮਿਲਦਾ ਵਾ ਜਾਂ ਕਿ ਨਹੀਂ ਮਿਲਦਾ। ਫਿਰ ਤੁਹਾਨੂੰ ਖੁਦ ਅਹਿਸਾਸ ਹੋ ਜਾਏਗਾ ਕਿ ਜਿਹੜੀਆਂ ਲੋਕਾਂ ਨੇ ਅਫਵਾਹਾਂ ਫੈਲਾਈਆਂ ਵਾ, ਜਿਹੜੇ ਮੀਡੀਆ ਨੇ, ਜਿਹੜੇ ਸਿਆਸਤਦਾਨਾਂ ਨੇ ਇਹ ਗੱਲਾਂ ਫੈਲਾਈਆਂ ਵਾ ਕਿ ਜਨਾਬ ਜਿਹੜੇ ਪਾਕਿਸਤਾਨੀ ਉਹ ਤਾਂ ਬੜੇ ਜ਼ਾਲਮ ਹੈ, ਜਿਹੜੇ ਪਾਕਿਸਤਾਨੀ ਹੈ ਉਹ ਤੇ ਸਿੱਖਾਂ ਨੂੰ ਬੜਾ ਬੁਰਾ ਭਲਾ ਕਹਿੰਦੇ, ਉਹਨਾਂ ਨੂੰ ਪਸੰਦ ਨਹੀਂ ਕਰਦੇ। ਵੀਰੋ, ਇਹ ਕੁਛ ਲੋਕ ਹੁੰਦੇ ਆ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਖੁੰਨਸ ਭਰਿਆ ਹੁੰਦਾ ਵਾ, ਜਿਨ੍ਹਾਂ ਦਾ ਕੰਮ ਹੁੰਦਾ ਵਾ ਸ਼ੈਤਾਨ ਦੀ ਰਾਹ 'ਤੇ ਚੱਲਣਾ, ਜਿਨ੍ਹਾਂ ਦਾ ਕੰਮ ਹੁੰਦਾ ਵਾ ਕਿ ਹਮੇਸ਼ਾ ਹੀ ਨੈਗੇਟਿਵਿਟੀ ਫੈਲਾਉਣਾ। ਹਕੀਕਤ ਕੁਛ ਹੁੰਦੀ ਹੈ, ਦੱਸਦੇ ਕੁਛ ਹੈ। ਉਹੋ ਜਿਹੇ ਲੋਕ ਨਹੀਂ। ਅਗਰ 10 ਲੋਕ ਤੁਹਾਡੇ ਨਾਲ ਚੰਗਾ ਬਿਹੇਵ ਕਰਦੇ ਆ ਤੇ ਇੱਕ ਮਾੜਾ ਬਿਹੇਵ ਕਰਦਾ ਵਾ, ਤੇ ਤੁਸੀਂ ਇੱਕ ਦਾ ਜਿਹੜਾ ਬਿਹੇਵ ਆ ਉਹੀ ਦੇਖੀ ਜਾ ਰਹੇ ਜੇ, ਜਿਹੜੇ 10 ਲੋਕ ਜਿਨ੍ਹਾਂ ਨੇ ਚੰਗਾ ਕੀਤਾ ਵਾ ਉਹਨਾਂ ਨਾਲ ਵੀ ਦੇਖਣਾ ਚਾਹੀਦਾ। ਤੇ ਵੀਰੋ, ਪਾਕਿਸਤਾਨੀ ਤੇ ਜਿਹੜੇ ਸਾਡੇ ਸਿੱਖ ਵੀ ਹੈ, ਲਹਿੰਦਾ ਤੇ ਚੜ੍ਹਦਾ ਪੰਜਾਬ, ਇਹ ਦੋਨੇ ਇਕੱਠੇ ਪੰਜਾਬ ਸੀ। ਤੇ ਕਿਸੇ ਵੀ ਦੇਖੋ ਸਾਡੇ ਜਿਹੜੇ ਪੁਰਾਣੇ ਬਾਬੇ ਦਾਦੇ ਹੈ, ਨਾਨਕੇ ਹੈ, ਉਹਨਾਂ ਕੋਲ ਜਦੋਂ ਵੀ ਅਸੀਂ ਬਹਿੰਦੇ ਹਾਂ, ਜਿਨ੍ਹਾਂ ਦੇ ਜ਼ਿੰਦਾ ਹੈਗੇ ਆ, ਉਹ ਜ਼ਰੂਰ ਤੁਸੀਂ ਦੇਖ ਲੈਣਾ। ਮੈਂ ਕਹਿੰਦਾ ਚੜ੍ਹਦੇ ਪੰਜਾਬ ਵੱਲ ਵੀ ਇਸ ਤਰ੍ਹਾਂ ਹੀ ਹੋਏਗਾ ਕਿ ਜਦੋਂ ਬਹਿਣਗੇ ਤੁਸੀਂ ਉਹਨਾਂ ਕੋਲ ਸੁਣੋਗੇ ਗੱਲਾਂ ਤਾਂ ਕਹਿੰਦੇ ਹੋਣਗੇ ਤੁਹਾਨੂੰ ਲਾਜ਼ਮੀ ਤੌਰ 'ਤੇ ਕਿ ਯਾਰ ਫਲਾਨਾ ਮੁਸਲਮਾਨ ਸੀ, ਸਾਡਾ ਉਹਨਾਂ ਨਾਲ ਭੈਣ ਭਰਾਵਾਂ ਵਾਲਾ ਤਾਲੁਕ ਸੀ। ਸਾਡੇ ਨਾਨਕੇ ਦਾਦਕੇ ਬਿਲਕੁਲ ਇਸ ਤਰ੍ਹਾਂ ਹੀ ਸਾਨੂੰ ਦੱਸਦੇ ਰਹੇ ਆ। ਹੁਣ ਤੇ ਉਹ ਫੌਤ ਹੋ ਗਏ, ਅੱਲਾਹ ਪਾਕ ਉਹਨੂੰ ਜੰਨਤ ਦੇ ਵਿੱਚ ਦੱਸੇ ਕਿ ਉਹ ਯਾਦ ਕਰਦੇ ਹੁੰਦੇ ਸੀ ਪੁਰਾਣੀਆਂ ਯਾਦਾਂ, ਪੁਰਾਣੇ ਵਕਤ ਕਿ ਜਨਾਬ ਅਸੀਂ ਉੱਥੇ ਇੰਝ ਰਹਿੰਦੇ ਰਹੇ ਹਾਂ, ਸਿੱਖ ਤੇ ਮੁਸਲਮਾਨ ਭੈਣ ਭਰਾਵਾਂ ਤਰ੍ਹਾਂ ਰਹਿੰਦੇ ਰਹੇ ਆ, ਉਹਨਾਂ ਬੜਾ ਪਿਆਰ ਮੁਹੱਬਤ ਸੀ। ਹਰ ਗਮੀ ਖੁਸ਼ੀ ਦੇ ਵਿੱਚ ਕਿਸੇ ਦਾ ਦੁੱਖ ਹੁੰਦਾ ਸੀ ਤੇ ਸਾਰੇ ਮਿਲ ਕੇ ਉਹਨੂੰ ਹੱਲ ਕਰਦੇ, ਕਿਸੇ ਤਕਲੀਫ ਪਰੇਸ਼ਾਨੀ ਹੁੰਦੀ ਸੀ ਸਾਰੇ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ, ਕਿਸੇ ਦੇ ਖੁਸ਼ੀਆਂ ਹੁੰਦੀਆਂ ਸੀ ਤੇ ਸਾਰੇ ਰਲ ਮਿਲ ਕੇ ਕਰਦੇ ਸੀ। ਵੀਰੋ, ਇਹ ਸਾਂਝਾ ਜਿਹੜੀ ਸਾਂਝ ਹੈ ਨਾ, ਇਹ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਲੇਕਿਨ ਕੁਛ ਲੋਕ ਇਹਨੂੰ ਨਫ਼ਰਤ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰਨ ਡਏ ਆ, ਪਰ ਅਸੀਂ ਇਹਨੂੰ ਨਫ਼ਰਤ ਦੇ ਵਿੱਚ ਨਹੀਂ ਬਦਲ ਦੇਣਾ। ਜੋ ਕੋਈ ਕਰਦਾ ਵਾ, ਜਿਹਦੇ ਕੋਲ ਦੇਖੋ ਵੀਰੋ ਪਿਆਰ ਹੈ ਉਹਨੇ ਪਿਆਰ ਵੰਡਣਾ, ਜਿਹਦੇ ਕੋਲ ਨਫ਼ਰਤ ਹੈ ਉਹਨੇ ਨਫ਼ਰਤ ਵੰਡਣੀ। ਤੇ ਇਸ ਕਰਕੇ ਜੋ ਕੋਈ ਕੰਮ ਕਰਦਾ ਕਰਦਾ ਰਵੇ, ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰੋ ਕਿ ਪਿਆਰ ਮੁਹੱਬਤ ਤੇ ਭਾਈਚਾਰਾ ਵਧੇ ਤੇ ਇੱਕ ਦੂਸਰੇ ਨਾਲ ਇੰਝ ਹੀ ਬਣਿਆ ਰਵੇ। ਤੁਹਾਨੂੰ ਸਾਡੇ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।